ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਕਾਫੀ ਦਿਨਾਂ ਦੇ ਬਾਅਦ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਕੁਝ ਪ੍ਰੋਬਲਮ ਸੀ, ਇਸ ਕਰਕੇ ਵੀਡੀਓ ਨਹੀਂ ਬਣਾ ਸਕੇ। ਤੇ ਇੱਕ ਇਹ ਵਾਲਾ ਵਰਕ ਹੈ, ਘੇਰੇ ਤੇ ਦੋਨੋਂ ਫਲਾਵਰ ਆਉਣਗੇ, ਕੱਟ ਵਰਕ ਆਊਗਾ, ਫਰੰਟ ਬੈਕ ਕੱਟ ਵਰਕ ਆਊਗਾ, ਠੀਕ ਹੈ ਜੀ। ਤਾਂ ਖਾਦੀ ਕਾਟਨ ਤੇ ਇਹ ਵਾਲਾ ਹੈਗਾ ਜਿਹੜਾ ਵਰਕ ਹੈ ਮਸਟਰਡ ਕਲਰ ਤੇ, ਠੀਕ ਹੈ ਜੀ। ਤੇ ਇਹ ਸੇਮ ਹੀ ਬਾਹਾਂ ਤੇ ਕੱਟ ਵਰਕ ਰਹੂਗਾ। ਬਾਹਾਂ ਤੇ ਆਪਾਂ ਇਹ ਵਾਲਾ ਜਿਹੜਾ ਫਲਾਵਰ ਹੈਗਾ ਉਹ ਦੇਵਾਂਗੇ ਇੱਕ, ਠੀਕ ਹੈ ਜੀ। ਕਸਟਮਰ ਦੀ ਡਿਮਾਂਡ ਹੈ ਕਿ ਇੱਕ ਹੀ ਫਲਾਵਰ ਪਾਇਆ ਜਾਵੇ, ਸਾਰਾ ਨਾ ਪਾਇਆ ਜਾਵੇ, ਠੀਕ ਹੈ ਜੀ। ਤੁਸੀਂ ਸਾਰਾ ਫਲਾਵਰ ਵੀ ਪਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਵਾਲਾ ਹੈਗਾ ਜੀ ਛਿੰਦੀ ਬੂਟੀ। ਪਹਿਲਾਂ ਵੀ ਆਪਾਂ ਇੱਕ ਛਿੰਦੀ ਬੂਟੀ ਦਾ ਡਿਜ਼ਾਈਨ ਪਾਇਆ ਸੀਗਾ, ਪਰ ਇਹ ਅਲੱਗ ਤੋਂ ਹੈ, ਠੀਕ ਹੈ ਜੀ। ਬਹੁਤ ਪਿਆਰਾ ਲੱਗ ਰਿਹਾ, ਲਾਈਟ ਸੀ ਗ੍ਰੀਨ ਜਿਹਾ ਜਿਹੜਾ ਹੈਗਾ ਕਲਰ ਸੂਟ ਦਾ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਸੂਟ ਦੇ ਵਿੱਚ ਵੀ ਹੈਗੀ ਸੀ ਪ੍ਰਿੰਟਿੰਗ ਸੀ ਹਲਕੀ ਹਲਕੀ, ਠੀਕ ਹੈ ਜੀ। ਤਾਂ ਆਪਾਂ ਇਹਨੂੰ ਜਿਹੜਾ ਡਾਰਕ ਮਹਿੰਦੀ ਸ਼ੇਡ ਆ ਉਹਦੇ ਨਾਲ ਡਿਜ਼ਾਈਨ ਕੀਤਾ ਛਿੰਦੀ ਬੂਟੀ ਦਾ। ਛਿੰਦੀ ਬੂਟੀ ਦਾ ਅੱਜਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ ਆ। ਤੁਸੀਂ ਵੀ ਕਿਸੇ ਤਰ੍ਹਾਂ ਦਾ ਵੀ ਆਪਣੇ ਮਨਪਸੰਦ ਡਿਜ਼ਾਈਨ ਭੇਜ ਕੇ ਸਾਡੇ ਤੋਂ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਲਾਈਕ ਐਂਡ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਠੀਕ ਹੈ ਜੀ। ਸਾਡੇ ਸੂਟ ਕਿੱਦਾਂ ਦੇ ਲੱਗਦੇ ਨੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਹੋਰਾਂ ਭੈਣਾਂ ਤੱਕ ਵੀ ਪਹੁੰਚ ਸਕੇ ਤੇ ਉਹ ਵੀ ਆਪਣੇ ਮਨਪਸੰਦ ਜਿਹੜੇ ਹੈਗੇ ਸੂਟ ਤਿਆਰ ਕਰਵਾ ਸਕਣ, ਠੀਕ ਹੈ ਜੀ। ਛਿੰਦੀ ਬੂਟੀ ਦਾ ਡਿਜ਼ਾਈਨ ਜਿਹੜੇ ਤੁਸੀਂ ਆਪਣੀ ਮਨਪਸੰਦ, ਜਿਵੇਂ ਕੋਈ ਤੁਹਾਨੂੰ ਹੋਰ ਪਸੰਦ ਆ, ਤੁਸੀਂ ਉਹਦਾ ਵੀ ਭੇਜ ਸਕਦੇ ਹੋ, ਮਨਪਸੰਦ ਸਟੱਫ ਤੇ ਕਰਵਾ ਸਕਦੇ ਹੋ। ਆਲ ਟਾਈਪ ਹੀ ਵਰਕ ਕੀਤਾ ਜਾਂਦਾ, ਠੀਕ ਹੈ ਜੀ। ਤਾਂ ਤੁਸੀਂ, ਮੈਂ WhatsApp number ਨੀਚੇ ਦੇਵਾਂਗੀ, ਉਹਦੇ 'ਤੇ ਤੁਸੀਂ ਮੈਸੇਜ ਕਰਕੇ ਮੈਨੂੰ ਸਕਰੀਨਸ਼ਾਟ ਸੈਂਡ ਕਰਕੇ ਭੇਜ ਸਕਦੇ ਹੋ। ਸਕਰੀਨਸ਼ਾਟ ਜਿਹੜਾ ਹੋਊਗਾ ਜੀ, ਤੁਸੀਂ ਆਪਣੇ ਕੋਲੋਂ ਭੇਜ ਰਹੇ ਹੋ। ਜੇ ਤੁਸੀਂ ਅਦਰਵਾਈਜ਼ ਇਹੀ ਸੈਂਡ ਕਰ ਰਹੇ ਹੋ ਤਾਂ ਮੇਰੀ ਸਮਝ 'ਚ ਹੈਗਾ ਵੀ ਇਹੀ ਆ। ਜਿਹੜੀ ਪਿਕ ਹੈ ਉਹ ਕਲੀਅਰ ਹੋਣੀ ਚਾਹੀਦੀ ਆ, ਠੀਕ ਹੈ ਜੀ। ਤਾਂ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ। ਜਿਹੜੇ ਤੁਸੀਂ ਪਿਕ ਭੇਜੋਗੇ ਉਹ ਕਲੀਅਰ ਹੋਣੀ ਚਾਹੀਦੀ ਹੈ ਤਾਂ ਜੋ ਮੈਨੂੰ ਸਮਝ ਆ ਸਕੇ, ਡਿਜ਼ਾਈਨ ਬਣਾਉਣ 'ਚ ਆਸਾਨੀ ਹੋ ਸਕੇ, ਠੀਕ ਹੈ ਜੀ। ਤੇ ਇੱਕ ਇਹ ਵਾਲਾ ਜਿਹੜਾ ਹੈਗਾ ਇਹ ਬਾਟਮ 'ਤੇ ਵਰਕ ਹੈ, ਇਹ ਇਹਦੀ ਸ਼ਰਟ ਹੈ, ਇਹ ਸਟਿਚ ਕਰਨੀ ਹੈ ਜੀ, ਕੋਟ ਕਾਲਰ ਲਾ ਕੇ ਇਹਦੀ ਸਟਿਚਿੰਗ ਕਰਨ ਵਾਲੀ ਹਲੇ ਬਾਕੀ ਆ। ਇਹ ਸਲਵਾਰ 'ਤੇ ਆਊਗਾ ਵਰਕ, ਠੀਕ ਹੈ। ਜਿਹੜੀ ਸ਼ਰਟ 'ਤੇ ਡਿਜ਼ਾਈਨਿੰਗ ਹੋਊਗੀ ਸਟਿਚਿੰਗ ਦੀ ਤੇ ਸਲਵਾਰ 'ਤੇ ਹੈਗਾ ਜਿਹੜਾ ਆਪਾਂ ਵਰਕ ਕੀਤਾ, ਠੀਕ ਹੈ ਜੀ। ਜਦੋਂ ਇਹ ਪੂਰਾ ਤਿਆਰ ਹੋ ਗਿਆ, ਪੂਰੀ ਲੁੱਕ ਇਹਦੇ ਨਾਲ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਲਓ ਜੀ, ਇੱਕ ਇਹ ਵਾਲਾ ਜਿਹੜਾ ਹੈਗਾ, ਇਹ ਵਾਲਾ ਟ੍ਰੈਂਡ ਵੀ ਬਹੁਤ ਜ਼ਿਆਦਾ ਚੱਲ ਰਿਹਾ ਹੁਣ ਗਰਮੀ ਦੇ ਸੂਟਾਂ 'ਤੇ ਖਾਸ ਕਰ ਇਹੀ ਚੱਲਣਾ, ਇੱਦਾਂ ਦੀ ਡਿਜ਼ਾਈਨਿੰਗ ਹੀ, ਲੇਸ ਡਿਜ਼ਾਈਨਿੰਗ, ਠੀਕ ਹੈ ਜੀ। ਇਹ ਆਪਾਂ ਸ਼ਰਟ ਨਾਲ ਦਾ ਜਿਹੜਾ ਹੈਗਾ ਕੱਪੜਾ ਲਾ ਕੇ ਇਹਨੂੰ ਲੇਸ ਦੇ ਕੇ ਡਿਜ਼ਾਈਨ ਕੀਤਾ ਸ਼ਰਟ ਨੂੰ, ਠੀਕ ਹੈ ਜੀ। ਤਾਂ ਜਿਹੜਾ ਇਹ ਇਹਦੀ ਸਲਵਾਰ 'ਤੇ ਆਪਾਂ ਇਹਦੇ ਵਿੱਚੋਂ ਸ਼ਰਟ 'ਚੋਂ ਕਲਰ ਚੱਕ ਕੇ ਐਂਕਰਿੰਗ ਕੀਤੀ ਆ, ਪੌਂਚੇ ਡਿਜ਼ਾਈਨ ਕੀਤੇ ਆ, ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਜਿਹੜੇ ਹੈਗੇ ਆਪਣੇ ਸੂਟ ਅਨਸਟਿਚ ਵੀ ਲੈ ਸਕਦੇ ਹੋ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਮੀਨਜ਼ ਵਰਕ ਕਰਵਾ ਕੇ ਵੀ ਲੈ ਸਕਦੇ ਹੋ ਇਕੱਲੇ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿਸ ਤਰ੍ਹਾਂ ਸੂਟ ਮੰਗਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਠੀਕ ਹੈ, ਆਲ ਵਰਲਡ ਆਪਣੀ ਸ਼ਿਪਿੰਗ ਹੈਗੀ ਆ। ਤੁਸੀਂ ਕਿਸੇ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੋ, ਅਸੀਂ ਤੁਹਾਡੇ ਘਰ ਤੱਕ ਸੂਟ ਪਹੁੰਚਾਵਾਂਗੇ, ਠੀਕ ਹੈ ਜੀ। ਤੁਸੀਂ ਸਾਨੂੰ ਔਡਰ ਦੇਣਾ, ਸੂਟ ਤੁਹਾਡੇ ਘਰ ਤੱਕ ਆਊਗਾ, ਠੀਕ ਹੈ ਜੀ। ਆਹ ਲਓ ਜੀ, ਇੱਕ ਇਹ ਵਾਲਾ ਜਿਹੜਾ ਐਂਕਰਿੰਗ ਮੀਨਜ਼ ਨੀਡਲ ਵਰਕ ਹੈ, ਉਹ ਵਾਲਾ ਕੀਤਾ ਗਿਆ ਗਲਾਸ ਟਿਸ਼ੂ ਦੇ ਉੱਪਰ। ਇਹ ਜਿਹੜੇ ਵੇਲ ਹੈਗੀ ਇਹ ਬਾਹਾਂ 'ਤੇ ਆਊਗੀ, ਇਹ ਹੈਗਾ ਸ਼ਰਟ ਦੇ ਕੋਰਨਰ 'ਤੇ, ਠੀਕ ਹੈ ਜੀ। ਇਹ ਵਾਲਾ ਸਿੰਪਲ ਜਿਹਾ, ਸਿੰਪਲ ਸੋਬਰ ਜਿਹਾ ਵਰਕ ਸੀਗਾ। ਕਸਟਮਰ ਦੀ ਡਿਮਾਂਡ ਸੀਗੀ ਹਲਕਾ ਜਿਹਾ ਬਸ, ਵੈਸੇ ਕਹਿੰਦੇ ਲੇਸ ਨਹੀਂ ਲਾਉਣੀ, ਹਲਕਾ ਜਿਹਾ ਵਰਕ ਦਿੱਤਾ ਜਾਵੇ। ਇਹ ਆਪਾਂ ਘੇਰੇ ਤੇ ਬਾਹਾਂ 'ਤੇ ਸੇਮ ਹੀ ਕੀਤਾ। ਇਹ ਕਸਟਮਰ ਦੀ ਸੀਗੀ ਸਲਵਾਰ, ਇਹ ਸ਼ਰਟ, ਤੇ ਸ਼ਰਟ ਦੇ ਉੱਪਰ ਜਿਹੜਾ ਸਲਵਾਰ ਦਾ ਗੋਲ ਘੇਰੇ ਦਾ ਜਿਹੜਾ ਹੈਗਾ ਵਰਕ ਤਿਆਰ ਕੀਤਾ ਆਪਾਂ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਦੇ ਨਾਲ। ਤੁਹਾਨੂੰ ਅੱਜ ਵਾਲੇ ਸਾਡੇ ਸੂਟ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਸੀਂ ਵੀ ਆਪਣੇ ਮਨਪਸੰਦ ਦੇ ਜਿਹੜੇ ਸੂਟ ਉਹ ਤਿਆਰ ਕਰਵਾ ਸਕਦੇ ਹੋ, ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਰੰਗ ਡਿਜ਼ਾਈਨ, ਠੀਕ ਹੈ ਜੀ। ਕਿਸੇ ਮਰਜ਼ੀ ਸਟੱਫ 'ਤੇ ਕਰਵਾ ਸਕਦੇ ਹੋ, ਉਹ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਠੀਕ ਹੈ ਜੀ। ਪੂਰਾ ਐਡਰੈਸ ਦੱਸਣਾ ਪਊਗਾ, ਪੂਰੀ ਗੱਲ ਡਿਟੇਲ 'ਚ ਸਮਝਾਉਣੀ ਪਊਗੀ ਵੀ ਆਹ ਸਟੱਫ ਹੋਣਾ ਚਾਹੀਦਾ, ਵਰਕ ਹੋਣਾ ਚਾਹੀਦਾ, ਠੀਕ ਹੈ ਜੀ। ਚਲੋ ਜੀ, ਮਿਲਦੇ ਨੈਕਸਟ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।